ਅਸੀਂ ਤਾਂ ਉਰੀ ਲਾਉਣੇ ਆ ਜੀ, ਸਾਨੂੰ ਤਿੰਨ ਸਾਲ ਹੋ ਗਏ ਤੇ ਉਰੀ ਲਾਵਾਂਗੇ ਸਰ, ਗੱਲ ਖਤਮ ਹੈ। ਜੇ ਤੁਹਾਡਾ ਕੋਈ ਪ੍ਰਸ਼ਾਸਨ ਜਿਹੜਾ ਰੋਕਦਾ ਉਹਨੂੰ ਕਹਿ ਦਿਓ ਜੀ ਆ ਕੇ ਰੋਕ ਲੈਣ, ਗੱਲ ਖਤਮ।
ਜਿੱਥੇ ਜਗ੍ਹਾ ਬਣੀ ਹੈ ਲੰਗਰ ਜਿੱਥੇ ਲਾਓ।
ਉਹ ਸਰ ਅਸੀਂ ਲੰਗਰ ਛੱਡ ਕੇ ਥੋੜੀ ਜਾਵਾਂਗੇ ਦਫ਼ਤਰ, ਕਮਾਲ ਹੋ ਗਈ ਜੀ।
ਆ ਮੇਰੇ ਨਾਲ ਆ ਜਾਓ। ਉਹ ਬੇਟਾ ਤੁਸੀਂ ਖੜੇ ਹੋ, ਤੁਸੀਂ ਆ ਮੇਰੇ ਨਾਲ ਆ ਜਾਓ।
ਨਹੀਂ, ਅਸੀਂ ਤਾਂ ਜੀ ਉਰੀ ਖੜਾਂਗੇ, ਉਰੇ ਲੰਗਰ ਚੱਲ ਰਿਹਾ, ਜਿਹਨੂੰ ਪ੍ਰੋਬਲਮ ਆ ਕੇ ਸਾਨੂੰ ਮਿਲ ਲਵੇ, ਗੱਲ ਖਤਮ।
ਪਟਿਆਲਾ ਦੇ ਰਜਿੰਦਰਾ ਹਸਪਤਾਲ 'ਚ ਨੌਜਵਾਨਾਂ ਨੂੰ ਲੰਗਰ ਲਾਉਣ ਤੋਂ ਰੋਕ ਦਿੱਤਾ ਗਿਆ ਹੈ, ਜਿਸ ਦਾ ਕਿ ਹੁਣ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਹੈ। ਜੀ ਹਾਂ, ਨੌਜਵਾਨ ਰੋਜ਼ਾਨਾ ਜ਼ਰੂਰਤਮੰਦਾਂ ਲਈ ਰਜਿੰਦਰਾ ਹਸਪਤਾਲ ਦੇ ਗੇਟ ਅੱਗੇ ਲੰਗਰ ਲਾਉਂਦੇ ਨੇ, ਜਿਸ ਨੂੰ ਕਿ ਪੁਲਿਸ ਨੇ ਐਸਐਮਓ ਦੇ ਕਹਿਣ ਤੇ ਰੋਕ ਦਿੱਤਾ ਗਿਆ ਹੈ। ਇਲਜ਼ਾਮ ਸਿੱਧੇ ਸਿੱਧੇ ਐਸਐਮਓ ਤੇ ਲੱਗੇ ਨੇ। ਨੌਜਵਾਨ ਲੰਗਰ ਲੈ ਕੇ ਪਹੁੰਚੇ ਤਾਂ ਪੁਲਿਸ ਨੇ ਉਹਨਾਂ ਦਾ ਲੰਗਰ ਬੰਦ ਕਰਵਾਉਣ ਦੀ ਕੋਸ਼ਿਸ਼ ਕੀਤੀ, ਜਿਸ ਕਾਰਨ ਦੋਵਾਂ ਧਿਰਾਂ ਵਿਚਾਲੇ ਤਿੱਖੀ ਬਹਿਸਬਾਜ਼ੀ ਵੀ ਹੋਈ।
ਅੰਕਲ ਜੀ ਆਇਓ ਜੀ, ਆਇਓ।
ਆ ਜਾਓ, ਆ ਜਾਓ ਵੀਰੇ, ਛਕੋ ਜੀ, ਛਕੋ।
ਆਇਓ ਅੰਕਲ ਜੀ, ਆਇਓ ਜੀ।
ਆਹ ਦੇਖੋ ਜੀ ਪੁਲਿਸ ਦਾ ਬੁਰਾ ਹਾਲ, ਕਿਵੇਂ ਰੋਕ ਰਹੀ ਹੈ ਜੀ।
ਅੰਕਲ ਜੀ ਆਇਓ ਜੀ, ਆਇਓ ਜੀ।
ਸਿਸਟਮ ਦਾ ਹਾਲ ਦੇਖ ਲਓ, ਲੰਗਰ ਖਾਣ ਵੀ ਰੋਕ ਰਹੇ ਆ ਵੀ ਲੰਗਰ ਨਾ ਛਕਣ, ਕਿਵੇਂ ਰੋਕ ਰਹੇ ਮੂਹਰੇ ਹੋ ਕੇ।
ਆਇਓ ਜੀ ਇੱਧਰ, ਆਇਓ ਜੀ, ਆਇਓ।
ਆਏ ਐਸਆਈ ਸਰ ਦੀ ਵੀਡੀਓ ਬਣਾ ਲਾ ਮਨਜੀਤ, ਇਹ ਰੋਕ ਰਹੇ
ਆਇਓ ਜੀ, ਆਇਓ।
ਮੈਂ ਕਿਹੜਾ ਤੁਹਾਨੂੰ ਗਲਤ ਕਰ ਰਿਹਾ ਹਾਂ?
ਨੇ ਮੂਹਰੇ ਹੋ ਕੇ।
ਆਇਓ ਅੰਕਲ ਜੀ, ਆਇਓ। ਆਜੋ ਜੀ, ਆਜੋ, ਤੁਸੀਂ ਲੰਗਰ ਛਕੋ, ਕੋਈ ਡਰੋ ਨਾ, ਆਜੋ। ਆਜੋ ਅੰਕਲ ਜੀ, ਕੋਈ ਨਾ, ਅਸੀਂ ਖੜੇ ਆਂ ਜੀ।
ਐ ਤਾਂ ਤੁਹਾਨੂੰ ਦੁਨੀਆ ਬਹੁਤ ਕੁਝ ਕਹੂਗੀ।
ਮੈਂ ਗੱਲ
ਇਹ ਰੋਕ ਰਹੇ ਨੇ, ਇਹਨੂੰ ਕਹਿ ਦੋ ਵੀ ਤੁਸੀਂ ਛਕਾਓ, ਛਕਾਉਂਦੇ ਰਹੇ
ਆਇਓ ਅੰਕਲ ਜੀ, ਆਇਓ, ਕੋਈ ਗੱਲ ਨਹੀਂ।
ਦੋ ਸੌ ਸੌ ਰੁਪਏ ਗਰੀਬਾਂ ਨੂੰ ਲੈ ਲਓ ਭੈਣ। ਵੀ ਉਰੇ ਲੋੜਵੰਦ ਹੋਣਾ ਯਾਰ ਸਰਕਾਰੀ ਹਸਪਤਾਲਾਂ 'ਚ ਵਿਚਾਰਾ ਗਰੀਬ ਪੰਜਾਹ ਰੁਪਏ ਦਾ ਵੀ ਅਗਲੇ ਦਾ ਸੌਦਾ ਬਾਜੂਗਾ, ਦੱਸ ਰੀਣਾ ਕਰਕੇ ਸਿਸਟਮ ਦਾ। ਮਰੀਜ਼ਾਂ ਨੂੰ ਕਹਿ ਰਹੇ ਸਰ, ਕਹਿ ਨਹੀਂ ਰਹੇ ਜੀ ਮਰੀਜ਼ਾਂ ਨੂੰ।
ਨਹੀਂ ਨਹੀਂ, ਕਦੋਂ ਕਰ ਰਹੇ ਅਸੀਂ ਤੁਹਾਨੂੰ ਠੀਕ ਹੈ, ਤੁਹਾਨੂੰ ਮੈਂ ਬੇਨਤੀ ਕਰ ਰਿਹਾ ਵੀ ਲੰਗਰ ਕੀ ਕਰ ਰਿਹਾ, ਤੁਸੀਂ ਅਫਸਰ ਨਾਲ ਗੱਲ ਕਰ ਲਓ,
ਬੀਬੀ ਜੀ ਉਧਰ ਚਲੋ, ਅਸੀਂ ਨਹੀਂ ਬੇਨਤੀ ਕਰ ਰਹੇ ਸਰ ਤੁਹਾਨੂੰ, ਅਸੀਂ ਬੇਨਤੀ ਕਰ ਅਸੀਂ ਮੈਂ ਦੇ ਤਾਂ ਦਿੱਤਾ ਜੀ ਨੰਬਰ, ਹੀ ਨਹੀਂ ਚੱਕ ਰਿਹਾ ਅਫਸਰ, ਮੈਂ ਲਾ ਲਿਆ ਜੀ, ਲਾ ਲਿਆ ਸਰ।
ਕਰ ਲਓ ਫਿਰ। ਨਾ ਨਾ ਬੁਰਾ ਲੱਗਦਾ, ਨਾ ਨਾ ਐ ਨਾ ਕਰੋ।
ਹਾਂਜੀ
ਐ ਕਰ ਬੇਟੇ, ਮੇਰੀ ਗੱਲ, ਉਹਦੇ ਦਫ਼ਤਰ ਬੈਠੇ ਨੇ ਪੁੱਤਰ, ਆ ਮੇਰੇ ਨਾਲ ਆ ਜਾਓ।
ਸਰ, ਅਸੀਂ ਲੰਗਰ ਛੱਡ ਕੇ ਥੋੜੀ ਜਾਵਾਂਗੇ ਦਫ਼ਤਰ, ਕਮਾਲ ਹੋ ਗਈ ਜੀ।
ਉਹ ਬੇਟਾ ਤੁਸੀਂ ਖੜੇ ਹੋ, ਤੁਸੀਂ ਆ ਮੇਰੇ ਨਾਲ ਆ ਜਾਓ।
ਨਹੀਂ, ਅਸੀਂ ਤਾਂ ਜੀ ਉਰੀ ਖੜਾਂਗੇ, ਉਰੇ ਲੰਗਰ ਚੱਲ ਰਿਹਾ, ਜਿਹਨੂੰ ਪ੍ਰੋਬਲਮ ਆ ਕੇ ਸਾਨੂੰ ਮਿਲ ਲਵੇ, ਗੱਲ ਖਤਮ। ਅਸੀਂ ਕਿਹੜਾ ਕੋਈ ਜਿੱਦ ਕਰ ਰਹੇ ਹਾਂ, ਅਸੀਂ ਸਾਈਡ ਤੇ ਖੜੇ ਹਾਂ, ਕੋਈ ਟ੍ਰੈਫਿਕ ਜਾਮ ਆ, ਕੋਈ ਲੰਗਰ ਦੀ ਦਿੱਕਤ, ਇੱਕ ਦਿੱਕਤ ਦਾ ਦੱਸ ਦਿਓ ਸਰ ਵੀ ਆਹ ਦਿੱਕਤ ਆ ਬਸ, ਜਿਹਨੂੰ ਦਿੱਕਤ ਆ ਜੀ ਆ ਕੇ ਮਿਲ ਲੂਗਾ, ਗੱਲ ਖਤਮ।
ਮੈਂ ਤੁਹਾਨੂੰ ਬੇਨਤੀ ਕਰ ਰਿਹਾ ਵੀਰ ਬਣ ਕੇ ਵੀ ਜਾਂ ਨਹੀਂ ਤੁਸੀਂ ਜਿਹਨੂੰ ਦਿੱਕਤ ਆ ਵੀ ਸਾਡੇ ਨਾਲ ਉਹਦੇ ਨਾਲ ਗੱਲ ਕਰ ਲਓ।
ਇਹਦਾ ਕਿਹੜਾ ਅੱਜ ਦਾ ਚੱਲ ਰਿਹਾ ਸਰ, ਤਿੰਨ ਸਾਲਾਂ ਤੋਂ ਚੱਲ ਰਿਹਾ ਜੀ।
ਫਿਰ ਅਸੀਂ ਤੁਹਾਨੂੰ ਤੁਹਾਨੂੰ ਅਸੀਂ ਅਸੀਂ ਬੇਨਤੀ ਕਰ ਰਹੇ ਹਾਂ ਵੀਰ ਬਣ ਕੇ ਵੀ ਲੰਗਰ ਉੱਥੇ ਲਾ ਲਓ ਜਗ੍ਹਾ ਬਣੀ ਹੈ।
ਸਾਡੀ ਵੀ ਸਰ ਬੇਨਤੀ ਹੈ ਜੀ, ਅਸੀਂ ਕੋਈ ਜਿੱਦ ਨਹੀਂ ਕਰ ਰਹੇ, ਅਸੀਂ ਬੇਨਤੀ ਕਰ ਰਹੇ ਹਾਂ।
ਅਸੀਂ ਆਪ ਤੁਹਾਨੂੰ ਬੇਨਤੀ ਕਰ ਰਹੇ ਹਾਂ ਵੀ ਉੱਥੇ ਲਾ ਲਓ, ਲਾ ਲਓ, ਉੱਥੇ ਆ ਜਾਓ, ਮੇਰੇ ਨਾਲ ਆ ਜਾਓ।
ਨਹੀਂ ਜੀ, ਉੱਥੇ ਨਹੀਂ, ਇੱਥੇ ਇੱਥੇ ਹੀ ਲਾਉਣਾ ਜੀ, ਇੱਥੇ ਹੀ ਲੱਗਦਾ ਆ ਰਿਹਾ, ਕਰੋਨਾ ਤੋਂ ਪਹਿਲਾਂ ਦਾ ਲੱਗਦਾ ਆ ਰਿਹਾ, ਕੋਈ ਅੱਜ ਦਾ ਨਹੀਂ ਲੱਗ ਰਿਹਾ।
ਮੈਂ ਇੱਥੇ ਆਇਆ ਕਰੋਨਾ ਵੇਲੇ ਦਾ, ਕੋਈ ਇੱਥੇ ਉਹ ਨਹੀਂ ਹੈਗਾ।
ਹਾਂਜੀ, ਤੁਹਾਨੂੰ ਪਤਾ ਹੀ ਨਹੀਂ ਜੀ ਫਿਰ।
ਮੇਰੇ ਨਾਲ ਆ ਜਾਓ, ਚੱਲਦੇ ਉੱਥੇ ਆ ਜਾਓ ਮੇਰੇ ਕੋਲ ਚੱਲ।
ਹਾਂਜੀ, ਕਿਉਂ ਨਾਲ ਕਿਉਂ ਚੱਲੀਏ, ਲੰਗਰ ਲੱਗ ਰਿਹਾ, ਗੱਲ ਖਤਮ। ਜਿਹੜਾ ਤੁਹਾਡਾ ਕੋਈ ਰੋਕਦਾ ਜੀ ਉਹਨੂੰ ਕਹਿ ਦੋ ਆ ਕੇ ਰਖਵਾ ਦੇਵੇ।
ਇਹ ਲੰਗਰ ਤਾਂ ਤੁਹਾਨੂੰ ਲੰਗਰ ਤਾਂ ਤੁਹਾਨੂੰ ਹਟਾਉਂਦਾ ਨਹੀਂ ਵੀ ਜਿੱਥੇ ਜਗ੍ਹਾ ਬਣੀ ਉੱਥੇ ਲਾ ਲਓ।
ਨਹੀਂ, ਉੱਥੇ ਜਾਂਦਾ ਨਹੀਂ ਜੀ ਕੋਈ ਮਰੀਜ਼, ਤੁਹਾਡੇ ਕਹਿਣ ਨਾਲ ਥੋੜੀ ਲੱਗੂਗਾ ਜੀ, ਤੁਹਾਡੇ ਜਾਂ ਮੇਰੇ ਕਹਿਣ ਨਾਲ ਨਹੀਂ ਲੱਗਦਾ ਜੀ, ਇਹ ਤਾਂ ਪਰਮਾਤਮਾ ਦੇ ਕਹਿਣ ਨਾਲ।
ਮੈਂ ਮੈਂ ਤੁਹਾਨੂੰ ਆਉਂਦੇ ਰੋਜ਼ ਸਰ ਜੀ ਉੱਥੇ ਪੰਜ ਲੰਗਰ ਨਹੀਂ, ਉੱਥੇ ਲੰਗਰ ਲੱਗ ਰਿਹਾ, ਆਏ ਬਾਰ ਲੰਗਰ ਲੱਗ ਰਿਹਾ।
ਕੋਈ ਨਾ ਜੀ, ਅਸੀਂ ਤਾਂ ਉਰੀ ਲਾਉਣੇ ਆ ਜੀ, ਸਾਨੂੰ ਤਿੰਨ ਸਾਲ ਹੋ ਗਏ ਤੇ ਉਰੀ ਲਾਵਾਂਗੇ ਸਰ, ਗੱਲ ਖਤਮ ਹੈ। ਜੇ ਤੁਹਾਡਾ ਕੋਈ ਪ੍ਰਸ਼ਾਸਨ ਜਿਹੜਾ ਰੋਕਦਾ ਉਹਨੂੰ ਕਹਿ ਦਿਓ ਜੀ ਆ ਕੇ ਰੋਕ ਲੈਣ, ਗੱਲ ਖਤਮ, ਦੇਖ ਲੈਂਦੇ ਆ ਜੀ, ਕੋਈ ਗੱਲ ਨਹੀਂ।
ਜਿੱਥੇ ਜਗ੍ਹਾ ਬਣੀ ਹੈ ਲੰਗਰ ਜਿੱਥੇ ਲਾਓ। ਦੇਖਣ ਵਾਲੇ ਤੁਸੀਂ ਲੜਨ ਵਾਲੀ ਗੱਲ ਕਰਦੇ ਹੋ, ਹੋਰ ਹੁਣ ਕਹਿ ਰਹੇ ਤੁਸੀਂ ਕਹਿ ਰਹੇ ਹੋ ਦੇਖ ਲਾਂਗੇ, ਦੇਖਣ ਵਾਲੀ ਕਿਹੜੀ ਗੱਲ ਹੈ?
ਹਾਂ, ਨਹੀਂ ਲੜਨ ਫਿਰ ਹੁਣ ਤੁਸੀਂ ਲੰਗਰ ਤੁਸੀਂ ਮਰੀਜ਼ਾਂ ਨੂੰ ਇਹ ਪਰਾਂ ਭੇਜੀ ਜਾਂਦੇ ਹੋ, ਤੁਸੀਂ ਮਰੀਜ਼ਾਂ ਨੂੰ ਇਹ ਰੋਕ ਰਹੇ ਹੋ ਸਰ, ਇਹ ਕੋਈ ਚੰਗੀ ਗੱਲ ਆ?
ਉਹ ਕਿਹਨੇ ਰੋਕਿਆ? ਉਹ ਖੜੇ। ਅਸੀਂ ਬੇਨਤੀ ਕਰ ਰਹੇ ਹਾਂ ਤੁਹਾਨੂੰ ਵੀ ਲੰਗਰ ਉੱਥੇ ਦੇਖ ਦਿਖਾਈ ਵਾਲੀ ਗੱਲ ਨਾ, ਅਸੀਂ ਦੇਖਣਾ ਕਿਸੇ ਨੂੰ, ਨਾ ਸਾਨੂੰ ਲੋੜ, ਉੱਥੇ ਲਾ ਲਓ।
ਅਸੀਂ ਤੁਹਾਨੂੰ ਹਜ਼ਾਰਾਂ ਵਾਰੀ ਬੇਨਤੀ ਕਰ ਲਈ ਸਰ, ਬਸ ਗੱਲ ਖਤਮ ਜੀ, ਬਸ ਫਿਰ ਤੁਹਾਨੂੰ ਇੱਥੇ ਹੀ ਲਾਵਾਂਗੇ ਜੀ, ਉੱਥੇ ਨਹੀਂ ਲਾਉਂਦੇ ਸਰ।
ਇਹ ਸੇਵਾ ਸਭ ਤੋਂ ਬੜੀ ਸੇਵਾ ਜੀ ਲੰਗਰ ਦੀ।
ਪਰ ਇਹ ਤੁਸੀਂ ਦੇਖੋ, ਇਹ ਸੇਵਾ ਵੀ ਰੋਕ ਰਹੇ ਨੇ ਬੇੜਾ ਗਰਕ ਸਿਸਟਮ ਦਾ ਜੀ।
ਬਸ ਸਰ, ਕੀ ਕਹਿ ਸਕਦੇ ਜੀ। ਅਗਲਾ ਕਹਿੰਦਾ ਨਾਲ ਤਾਂ ਕਹਿੰਦਾ, ਇਹ ਨਹੀਂ ਕਹਿੰਦਾ ਫਰਜ਼ ਬਣਦਾ ਕਿ ਮੈਂ ਤੁਹਾਡੇ
ਕਰਨਾ ਤਾਂ ਕੀ ਆ, ਜਿਹੜਾ ਲੱਗਿਆ ਹੋਇਆ ਉਹਨਾਂ ਨੂੰ ਵੀ ਰੋਕ ਰਹੇ ਨੇ।
ਕੋਈ ਗੱਲ ਨਹੀਂ ਭਰਾ, ਇੱਥੇ ਕੀ ਹੋ ਗਿਆ, ਇੱਥੇ ਕੀ ਪ੍ਰੋਬਲਮ ਆ?
ਨਾਲ ਖੜਾ ਕਿ ਤੁਸੀਂ ਲੰਗਰ ਲਗਾਤਾਰ ਚਲਾਓ।
ਹਾਂ,
ਸਾਨੂੰ ਕਾਹਦੀ ਪ੍ਰੋਬਲਮ ਹੈ? ਇਹ ਤਾਂ ਆਪ ਇਹ ਕੰਮ ਕਰਦਾ।
ਬਸ ਉਹੀ ਹੈ ਫਿਰ, ਇੱਥੇ ਹੀ ਲਾਉਣਾ। ਅਸੀਂ ਤਾਂ ਤਿੰਨ ਸਾਲਾਂ ਤੋਂ ਇੱਥੇ ਹੀ ਲਾਉਂਦੇ ਆ ਰਹੇ ਹਾਂ ਤੇ ਇੱਥੇ ਹੀ ਲੱਗੂਗਾ, ਗੱਲ ਖਤਮ।
ਇੱਕ ਇੱਕ ਦਿਨ ਲਾਣਾ ਹੁੰਦਾ ਮਹੀਨੇ 'ਚ।
ਮੇਰੀ ਗੱਲ ਤੇ ਹੈਰਾਨ ਆ ਯਾਰ, ਤੂੰ ਮੈਨੂੰ ਐ ਕਹਿ ਰਿਹਾ।
ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਪੁਲਿਸ ਲੰਗਰ ਬੰਦ ਕਰਵਾਉਣ ਤੇ ਤੁਲੀ ਹੋਈ ਹੈ, ਜਦਕਿ ਮਾਮਲੇ 'ਚ ਹੁਣ ਸਮਾਜ ਸੇਵੀ ਜਥੇਬੰਦੀਆਂ ਵੀ ਅੱਗੇ ਆਈਆਂ ਨੇ। ਪਟਿਆਲਾ 'ਚ ਐਨਜੀਓ ਚਲਾਉਣ ਵਾਲੇ ਸਮਾਜ ਸੇਵੀ ਇੰਦਰਜੀਤ ਰਾਜਪੂਤ ਨੇ ਮੌਕੇ ਤੇ ਪਹੁੰਚ ਕੇ ਐਸਐਮਓ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਲੰਗਰ ਨਾ ਲਾਉਣ ਦੇਣ ਦੇ ਆਪਣੇ ਹੀ ਤਰਕ ਦਿੱਤੇ। ਉਧਰ ਸਮਾਜ ਸੇਵੀ ਇੰਦਰਜੀਤ ਰਾਜਪੂਤ ਨੇ ਐਲਾਨ ਕੀਤਾ ਹੈ ਕਿ ਲੰਗਰ ਰੋਜ਼ਾਨਾ ਉਸੇ ਥਾਂ ਤੇ ਲੱਗੇਗਾ ਅਤੇ ਜੇਕਰ ਲੰਗਰ ਨੂੰ ਰੋਕਿਆ ਗਿਆ ਤਾਂ ਅੱਗੇ ਵੱਡਾ ਐਕਸ਼ਨ ਲੈਣਗੇ।
ਸਾਨੂੰ ਭਰੋਸਾ ਵੀ ਦਵਾਇਆ ਕਿ ਹਾਂ ਜੀ, ਤੁਸੀਂ ਲੰਗਰ ਲਾ ਸਕਦੇ ਹੋ, ਸਾਨੂੰ ਕੋਈ ਇਦਾਂ ਦੀ ਕੋਈ ਦਿੱਕਤ ਨਹੀਂ ਹੈ।
ਆ ਜਾਓ, ਆ ਜਾਓ ਆਂਟੀ ਜੀ ਕੋਲ।
ਤਾਂ ਉਸ ਤੋਂ ਬਾਅਦ ਦੋ ਵਾਰੀ ਲੰਗਰ ਲੱਗਦਾ ਵੀ ਰਿਹਾ। ਹੁਣ ਮੈਨੂੰ ਕਾਲ ਆਈ ਵੀਰ ਉਹਨਾਂ ਦੀ ਕਿ ਚੌਂਕੀ ਤੋਂ ਐਮਐਸ ਸਰ ਨੇ ਮੁਲਾਜ਼ਮ ਭੇਜੇ ਨੇ ਵੀ ਉਰੇ ਲੰਗਰ ਨਹੀਂ ਲਾਉਣਾ। ਹੁਣੇ ਤੁਸੀਂ ਦੇਖਿਆ ਜੀ, ਮੈਂ ਉਹਨਾਂ ਨਾਲ ਕਾਲ ਤੇ, ਐਮਐਸ ਸਰ ਨਾਲ ਕਾਲ ਤੇ ਗੱਲ ਕਰ ਰਿਹਾ ਸੀ। ਮਤਲਬ ਇੱਕ ਪ੍ਰੈਸਟੀ ਇਸ਼ੂ ਜਿਹਾ ਜੋ ਮੈਨੂੰ ਲੱਗਿਆ ਕਿ ਬਣਾਇਆ ਹੋਇਆ ਕਿ ਸਾਡੇ ਕੋਲ ਪਾਰਟਿਕੂਲਰ ਇੱਕ ਜਗ੍ਹਾ, ਤੁਸੀਂ ਉੱਥੇ ਲਾਓ, ਇੱਥੇ ਮੈਂ ਲੰਗਰ ਨਹੀਂ ਲੱਗਣ ਦੇਣਾ। ਤਾਂ ਬਾਕੀ ਮੈਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਜੀ, ਹਨਾ, ਕੱਲ ਅਸੀਂ ਜਾ ਕੇ ਐਮਐਸ ਸਰ ਨਾਲ ਗੱਲ ਕਰਾਂਗੇ ਜੀ, ਉਹਨਾਂ ਦਾ ਪੱਖ ਵੀ ਸੁਣਾਂਗੇ, ਇਹਨਾਂ ਦਾ ਪੱਖ ਅਸੀਂ ਸੁਣਿਆ। ਬਾਕੀ ਦੇਖੋ, ਜੋ ਸਾਨੂੰ ਲੱਗਦਾ ਜੀ, ਜੋ ਸਾਡੀ ਕੌਂਸ਼ੀਅਸ ਨੂੰ ਲੱਗਦਾ ਵੀ ਲੰਗਰ ਲਾ ਰਹੇ ਨੇ, ਕੋਈ ਮੁੱਦਾ ਤਾਂ ਹੋਣਾ ਨਹੀਂ ਚਾਹੀਦਾ, ਕੋਈ ਜਾਇਜ਼ ਨਜਾਇਜ਼ ਤਾਂ ਕੁਝ ਕੰਮ ਕਰ ਨਹੀਂ ਰਹੇ ਹਨਾ। ਹੁਣ ਇੱਕ ਆਪਣੀ ਪੋਰਟਫੋਲੀਓ, ਆਪਣਾ ਇੱਕ ਜਗ੍ਹਾ ਦਾ, ਆਪਣੀ ਇੱਕ ਅਫਸਰਸ਼ਾਹੀ ਦਾ ਜੇ ਕੋਈ ਆਪ ਦਾ ਕੋਈ ਬਣਾ ਕੇ ਮੁੱਦਾ ਹਨਾ ਪੇਸ਼ ਕਰ ਰਿਹਾ ਤਾਂ ਉਹ ਤਾਂ ਗਲਤ ਹੈ। ਬਾਕੀ ਮੈਂ ਉਹ ਜਿਹੜੇ ਵੀਰ ਭਰਾ ਸਾਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਤਾਂ ਜਿਹੜੇ ਹਨਾ ਧਰਮ ਦੇ ਜਿਹੜੇ ਠੇਕੇਦਾਰ ਨੇ ਜਾਂ ਕੋਈ ਸੰਸਥਾਵਾਂ ਚਲਾਉਂਦੇ ਨੇ, ਮੈਂ ਤਾਂ ਇਹੀ ਰਿਕੁਐਸਟ ਕਰਦਾ ਕਿ ਹਨਾ ਇਹਨਾਂ ਚੀਜ਼ਾਂ ਨੂੰ ਗੌਰ ਕੀਤਾ ਜਾਏ, ਨਹੀਂ ਉਹ ਦਿਨ ਦੂਰ ਨਹੀਂ ਹੈ। ਕਿਉਂਕਿ ਦੇਖੋ, ਸਾਡੇ ਧਰਮਾਂ ਦਾ ਜੋ ਅੱਜ ਨਿਰਾਦਰ ਹੋ ਰਿਹਾ ਹਨਾ, ਉੜੀਸਾ ਦੇ ਅਸੀਂ ਸਕੂਲ ਦੇਖੇ, ਉੱਥੇ ਛੋਟੇ ਸਾਹਿਬਜ਼ਾਦਿਆਂ ਦਾ ਨਾਟਕ ਰੂਪ ਚ ਕੀਤਾ ਗਿਆ ਹਨਾ। ਉਹ ਚੀਜ਼ਾਂ ਇਹ ਤਾਂ ਹੀ ਹੋ ਰਹੀਆਂ ਨੇ ਕਿਉਂਕਿ ਅਸੀਂ ਪੈਸੇ ਲੱਗੇ ਆ ਕੇ ਆਪਣੇ ਆਪਣੇ ਪੰਥ ਦਾ, ਆਪਣੇ ਕਲਚਰ ਦਾ ਅਸੀਂ ਸਾਥ ਨਹੀਂ ਦੇ ਰਹੇ। ਤਾਂ ਬਹੁਤ ਲੋੜ ਹੈ ਵੀਰੋ ਹਨਾ, ਸਹੀ ਨੂੰ ਸਹੀ ਔਰ ਗਲਤ ਨੂੰ ਗਲਤ ਕਹਿਣ ਦਾ। ਗੁਰੂਆਂ ਦਾ ਲੰਗਰ ਆ ਯਾਰ, ਦੇਖੋ ਕਿੰਨੇ ਹਨਾ ਬੇਸਹਾਰਾ ਬੇ ਵਧੀਆ ਲੋਕ ਜਿਹੜੇ ਵਿਚਾਰੇ ਹਨਾ ਆ ਕੇ ਛਕ ਰਹੇ ਨੇ ਹਨਾ। ਕੋਈ ਮੁੱਦਾ ਤਾਂ ਹੈ ਨਹੀਂ, ਮੈਨੂੰ ਨਹੀਂ ਲੱਗਦਾ ਕੋਈ ਕਿਸੇ ਤਰ੍ਹਾਂ।
ਦੱਸ ਦਈਏ ਕਿ ਪਿਛਲੇ ਸਾਲ ਵੀ ਇਸੇ ਥਾਂ ਤੇ ਪੁਲਿਸ ਨੇ ਕੁਝ ਨੌਜਵਾਨਾਂ ਵੱਲੋਂ ਲਾਇਆ ਜਾਂਦਾ ਲੰਗਰ ਬੰਦ ਕਰਵਾ ਦਿੱਤਾ ਸੀ। ਉਸ ਸਮੇਂ ਵੀ ਹਸਪਤਾਲ ਦੇ ਐਸਐਮਓ ਤੇ ਲੰਗਰ ਬੰਦ ਕਰਵਾਉਣ ਦੇ ਇਲਜ਼ਾਮ ਲੱਗੇ ਸੀ। ਕਿਹਾ ਜਾ ਰਿਹਾ ਹੈ ਕਿ ਨੌਜਵਾਨਾਂ ਵੱਲੋਂ ਉਦੋਂ ਐਸਐਮਓ ਤੋਂ ਲੰਗਰ ਲਾਉਣ ਦੀ ਪਰਮਿਸ਼ਨ ਨਹੀਂ ਲਈ ਗਈ, ਜਦਕਿ ਨੌਜਵਾਨਾਂ ਦਾ ਤਰਕ ਸੀ ਕਿ ਲੰਗਰ ਲਾਉਣ ਲਈ ਪਰਮਿਸ਼ਨ ਕਿਉਂ ਲਈ ਜਾਵੇ ਅਤੇ ਹੁਣ ਮੁੜ ਤੋਂ ਕਰੀਬ ਇੱਕ ਸਾਲ ਬਾਅਦ ਉਹੀ ਵਿਵਾਦ ਫਿਰ ਤੋਂ ਖੜਾ ਹੋ ਗਿਆ ਹੈ। Bureau report, Central Punjab T V.